ਸਪੈਸ਼ਲ ਸਟਾਫ ਐਸਐਚਓ ਸਤਵਿੰਦਰ ਸਿੰਘ ਜੀ ਆਰਪੀਜੀ ਬਾਈ ਰਾਕਟ ਲਾਂਚਰ ਸਮੇਤ ਦੋ ਆਰੋ- ਆਰੋਪੀਆਂ ਨੂੰ ਗ੍ਰਿ- ਕੀਤਾ ਗ੍ਰਿਫਤਾਰ। ਸਪੈਸ਼ਲ ਸੈੱਲ ਪੁਲਿਸ ਵੱਲੋਂ ਸਥਾਨਕ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਆਪਰੇਸ਼ਨ ਦੌਰਾਨ ਦੋ ਆਰੋਪੀਆਂ ਨੂੰ ਆਰਪੀ ਆਰਪੀਜੀ ਲਾਂਚਰ ਗ੍ਰਿਫਤਾਰ ਕੀਤਾ ਗਿਆ। ਐਸਐਚਓ ਸਤਵਿੰਦਰ ਸਿੰਘ ਨੇ ਦੋਨਾਂ ਆਰੋਪੀਆਂ ਦੇ ਕੋਲੋਂ ਮੋਟਰਸਾਈਕਲ ਤੇ ਫੋਨ ਵੀ ਬਰਾਮਦ ਕੀਤੇ। ਐਸਐਚਓ ਦਿਹਾਤੀ ਮਨਿੰਦਰ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਆਪਰੇਸ਼ਨ ਸਪੈਸ਼ਲ ਸੈੱਲ ਐਸਐਚਓ ਸਤਵਿੰਦਰ ਸਿੰਘ ਕੇਂਦਰੀ ਏਜੰਸੀਆਂ ਨਾਲ ਮਿਲ ਕੇ ਕੀਤਾ ਗਿਆ। ਉਹਨਾਂ ਦੇ ਅਨੁਸਾਰ ਦੋ ਵਿਅਕਤੀਆਂ ਦੀ ਉਮਰ ਅਠਾਰਾਂ ਉੱਨੀ ਦੀਆਂ ਹਨ। ਇਹਨਾਂ ਨੂੰ ਪੈਸਿਆਂ ਦੇ ਲਾਲਚ ਦੇ ਕੇ ਕਾਨੂੰਨ ਤੇ ਅਮਤ ਅਮਨ ਵਿਵਸਥਾ ਦੇ ਖਿਲਾਫ ਗਤੀਵਿਧੀਆਂ ਕਰਨ ਦੇ ਭੇਜਿਆ ਗਿਆ ਸੀ। ਪੁਲਿਸ ਨੇ ਦਾਅਵੇ ਅਨੁਸਾਰ ਇਹ ਲੋਕ ਆਈਐਸਆਈ ਦੇ ਨਾਲ ਸੰਬੰਧਿਤ ਹਥਿਆਰਬੰਦ ਹੋਲਡਰਾਂ ਦੇ ਨਿਰਦੇਸ਼ਕ ਦੇ ਵਿੱਚ ਕੰਮ ਕਰਦੇ ਸਨ।
ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ 'ਚ ਸੀਗੇ।
ਸਪੈਸ਼ਲ ਸੈੱਲ ਸਤਵਿੰਦਰ ਸਿੰਘ ਪਹਿਲਾਂ ਦੀ ਤਰ੍ਹਾਂ ਹਥਿਆਰਬੰਦ ਆਰੋਪੀਆਂ ਨੂੰ ਫੜਿਆ ਗਿਆ।
ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ।
ਬਾਈਟ ਮਨਿੰਦਰ ਸਿੰਘ ਐਸ ਐਚ ਐਸਐਸਪੀ ਦਿਹਾਤੀ ਅੰਮ੍ਰਿਤਸਰ।
ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਉਣਗੇ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਧੰਨਵਾਦ।
ਸਰ, ਇਹਨਾਂ ਕੋਲ ਹੋਰ ਕੀ ਕੀ
ਹਮਲਾ ਕੀਤਾ ਸੀ, ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ। ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨਸ ਦੀ ਹੋਈ ਹੈ, ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ, ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਦਿੱਤਾ।
ਸਰ, ਇਹ ਕ੍ਰਿਮੀਨਲ ਰਿਕਾਰਡ ਕੀ ਇਹਨਾਂ ਦੋਨਾਂ ਬੱਚਿਆਂ ਦਾ?
ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ। ਇਹਨਾਂ ਦਾ ਜਿਹੜਾ ਅਹ, ਰਿਸ਼ਤੇਦਾਰ ਹੈਗਾ ਵਿੱਕੀ, ਜਿਹੜਾ ਫਿਰੋਜ਼ਪੁਰ ਜੇਲ੍ਹ ਚ ਬੰਦ ਹੈ, ਉਹਦੇ ਅਗੇਂਸਟ ਐਨਡੀਪੀਐਸ ਐਕਟ ਤਹਿਤ ਇੱਕ ਕੇਸ ਰਜਿਸਟਰ।
ਸਰ, ਆਰਡੀਐਕਸ ਤੇ ਜਿਹੜੇ ਹੈਂਡ
ਜਿਹੜੇ ਆਪਰੇਟਰਸ ਹੈ ਜਿਹੜੇ ਆਈਐਸਆਈ ਦੇ, ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ, ਅਸੀਂ ਸਾਰੀ ਬਿਲਕੁਲ ਡੂੰਘਾਈ ਨਾਲ ਪੁੱਛ ਕਰਾਂਗੇ।
ਸਰ, ਇਨਪੁਟ ਸੀਗੀ ਤੁਹਾਨੂੰ ਪਹਿਲਾਂ?
ਕਿਹੜੇ ਅੱਤਵਾਦੀ ਸੰਗਠਨ ਨਾਲ ਜੁੜੇ ਹੋਏ ਜੀ?
ਇਹ ਬੀਕੇਆਈ ਨਾਲ ਐਸੋਸੀਏਟਡ ਸੀਗੇ।
ਸਰ, ਇਨਪੁਟ ਸੀਗੀ ਪਹਿਲਾਂ ਪੁਲਿਸ ਨੂੰ? ਕਿਉਂਕਿ ਕਿਹਾ ਜਾ ਰਿਹਾ ਸੀ ਇਨਪੁਟ ਸੀਗੀ ਸਰ ਤੁਹਾਨੂੰ?
ਬਿਲਕੁਲ ਜੀ, ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੀ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special DG law and order ਸਾਹਿਬ, ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ। ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ, ਤੁਸੀਂ ਦੇਖਿਆ ਹੋਵੇਗਾ।